ਕਿਸੇ ਸਮੇਂ ਲਹਿਰਾਂ ਬਹਿਰਾਂ ਹੋਣੀਆਂ ਇਹਨਾਂ ਮਕਾਨਾਂ ਦੇ ਅੰਦਰ, ਜਿਹੜੇ ਅੱਜ ਪੂਰੀ ਤਰ੍ਹਾਂ ਖੰਡਰ ਬਣ ਚੁੱਕੇ ਆ। ਆਹ ਦੇਖੋ, ਜਗ੍ਹਾ ਜਗ੍ਹਾ ਤੇ ਛੋਟੀ ਇੱਟ ਹੀ ਤੁਹਾਨੂੰ ਦਿਖਣੀ ਆ। ਕਿੰਨੀਆਂ ਕਿੰਨੀਆਂ ਮੋਟੀਆਂ ਹੈਵੀ ਦੀਵਾਰਾਂ ਆ ਸਾਰੀਆਂ। ਆਹ ਦੀਵਾਰ ਆ, ਬਕਾਇਦਾ ਵਿੱਚ ਹਰ ਦੀਵਾਰ ਦੇ ਵਿੱਚ ਤਾਕੀਆਂ ਛੱਡੀਆਂ ਆ, ਆਲੇ ਛੱਡੇ ਆ, ਮਤਲਬ ਪੂਰੀ ਖੂਬਸੂਰਤੀ ਦੇ ਨਾਲ ਸਾਰੇ ਡਿਜ਼ਾਈਨ ਤਿਆਰ ਕੀਤੇ ਆ। ਤੇ ਮੰਨਿਆ ਜਾਂਦਾ ਕਿ ਕਪੂਰ ਖਾਨਦਾਨ ਜਿਹੜਾ ਆ, ਇਸ ਪਿੰਡ ਦੇ ਨਾਲ ਉਹਨਾਂ ਦਾ ਜਿਹੜਾ ਪਿਛੋਕੜ ਜੁੜਿਆ ਆ। ਕੁਝ ਜ਼ਮੀਨ ਵੀ ਦੱਸਿਆ ਜਾਂਦਾ ਕਿ ਕਪੂਰ ਖਾਨਦਾਨ ਦੀ ਜਿਹੜੀ ਆ, ਉਹ ਇਸ ਪਿੰਡ ਦੇ ਵਿੱਚ, ਲਸਾੜਾ ਪਿੰਡ ਦੇ ਵਿੱਚ ਮੌਜੂਦ ਹੈਗੀ ਆ। ਆਹ ਥੱਲੇ ਦੀ ਵੀ ਹੌਲੀ ਹੌਲੀ ਤੁਹਾਨੂੰ ਕੋਸ਼ਿਸ਼ ਕਰਦੇ ਆ ਅੰਦਰੋਂ ਵੀ ਦਿਖਾਉਣ ਦੀ। ਛੱਤਾਂ ਹੈ ਨਹੀਂ ਗੀਆਂ ਇਹਨਾਂ ਮਕਾਨਾਂ ਦੀਆਂ, ਡਿੱਗ ਚੁੱਕੀਆਂ ਸਾਰੀਆਂ। ਲਓ ਵੀ ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ YouTube channel BABU GODLY ਤੇ। ਮੈਂ ਇੰਦਰਜੀਤ ਚੰਦੜ ਅੱਜ ਤੁਹਾਨੂੰ ਲੈ ਕੇ ਆਏ ਆ ਪਿੰਡ ਲਸਾੜੇ। ਪਿੰਡ ਲਸਾੜਾ ਇੱਕ ਦੁਆਬੇ ਦਾ ਬਹੁਤ ਵੱਡਾ ਪਿੰਡ ਆ ਤੇ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਜਿਸ ਸਮੇਂ ਦੇਸ਼ ਦੀ ਵੰਡ ਹੁੰਦੀ ਆ, ਦੇਸ਼ ਭਾਰਤ ਪਾਕਿਸਤਾਨ ਦੋ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ, ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਮੁਸਲਮ ਪਰਿਵਾਰ ਆ ਇਸ ਪਿੰਡ ਦੇ ਵਿੱਚ ਰਹਿੰਦੇ ਸੀ। ਕਿਹਾ ਜਾਂਦਾ ਕਿ ਸਿਆਲ ਬਰਾਦਰੀ ਜਿਹੜੀ ਆ, ਉਹ ਵੱਡੀ ਗਿਣਤੀ ਦੇ ਵਿੱਚ ਇਸ ਪਿੰਡ ਦੇ ਵਿੱਚ ਰਿਹਾ ਕਰਦੀ ਸੀ। ਮੇਰੇ ਮਗਰ ਆ ਬੰਦ ਜਿਹੜਾ ਮਕਾਨ ਤੁਸੀਂ ਦੇਖ ਸਕਦੇ ਆ, 346 ਨੰਬਰ ਇਹਦੇ ਤੇ ਟੋਕਨ ਲੱਗਾ ਆ, ਸਾਰਾ ਛੋਟੀ ਇੱਟ ਦਾ ਬਣਿਆ ਇਹ ਮਕਾਨ ਆ। ਤੁਹਾਨੂੰ ਦਿਖਾਵਾਂਗੇ ਜਾ ਕੇ ਕਿ ਕਿਵੇਂ ਢਹਿ ਢੇਰੀ ਹੋ ਚੁੱਕੇ ਆ, ਖੰਡਰ ਬਣ ਚੁੱਕੇ ਆ ਉਹ ਸਾਰੇ ਮਕਾਨ। ਅੱਗੇ ਚੱਲਦੇ ਆ ਤੇ ਤੁਹਾਨੂੰ ਸਾਰੇ ਉਹ ਆਪਾਂ ਮਕਾਨ ਵੀ ਦਿਖਾਉਂਦੇ ਆ ਕਿ ਕੀ ਪੋਜੀਸ਼ਨ ਆ ਸਾਰੀ ਹੁਣ ਉਹਨਾਂ ਮਕਾਨਾਂ ਦੀ, ਜਿਹੜੇ ਇਸ ਵੇਲੇ ਪੂਰੇ ਖੰਡਰ ਬਣ ਚੁੱਕੇ ਆ। ਸੋ ਦੋਸਤੋ, ਇਹਨਾਂ ਮਕਾਨਾਂ ਦੀ ਗਿਣਤੀ ਜਿਹੜੀ ਆ ਬਹੁਤ ਆ ਇਸ ਪਿੰਡ ਦੇ ਅੰਦਰ। ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਪਿੰਡ ਦੇ ਅੰਦਰ ਤਕਰੀਬਨ ਤਕਰੀਬਨ 5000 ਦੀ ਆਬਾਦੀ ਵਾਲਾ ਇਹ ਪਿੰਡ ਆ। ਕਿਸੇ ਸਮੇਂ ਦਿੱਲੀ ਤੇ ਰਾਜਸਥਾਨ ਤੋਂ ਰਾਜਪੂਤ ਆ ਕੇ ਇਸ ਪਿੰਡ ਦੇ ਵਿੱਚ ਵਸ ਗਏ। ਮੁਗਲਾਂ ਵੇਲੇ ਉਹ ਰਾਜਪੂਤ ਮੁਸਲਮਾਨ ਬਣ ਗਏ। ਤੁਹਾਨੂੰ ਦੱਸਣਾ ਚਾਹੁੰਦੇ ਕਿ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਖੱਤਰੀ ਵੀ ਇਸ ਪਿੰਡ ਦੇ ਵਿੱਚ ਆਏ। ਮਹਾਰਾਜਾ ਰਣਜੀਤ ਸਿੰਘ ਦੇ ਅਹਿਲਕਾਰਾਂ ਨਾਲ ਉਹਨਾਂ ਦੇ ਖਾਸ ਸੰਬੰਧ ਸੀਗੇ। ਕਹਿੰਦੇ ਆ ਕਿ ਛੋਟੇ ਗੁਰਦੁਆਰੇ ਚਰਨ ਕੰਵਲ ਦੇ ਪਿੱਛੇ ਮਾਤਾ ਕਰਮ ਕੌਰ ਦੀ ਖੂਹੀ ਵਿੱਚ ਬੌਲੀ ਇੱਕ ਸੁਰੰਗ ਵਿੱਚੋਂ ਹੁੰਦੀ ਹੋਈ ਹੇਠਾਂ ਮਹਾਰਾਜਾ ਰਣਜੀਤ ਸਿੰਘ ਦੇ ਕਿਲ੍ਹੇ ਤੱਕ ਜਾਂਦੀ ਸੀ, ਜਿੱਥੇ ਅੱਜ ਕੱਲ੍ਹ ਪੁਲਿਸ ਟ੍ਰੇਨਿੰਗ ਸੈਂਟਰ ਆ Phillaur ਵਾਲਾ। ਲਸਾੜੇ ਵਿੱਚ ਰਹਿਣ ਵਾਲੇ ਲਖਨਪਾਲ, ਸਿਆਲ, ਕਪੂਰ ਆਦਿ ਖੱਤਰੀਆਂ ਦੇ ਪਰਿਵਾਰ ਹੌਲੀ-ਹੌਲੀ ਜ਼ਮੀਨਾਂ ਵੇਚ ਕੇ ਮਹਾਨਗਰਾਂ ਦੇ ਵਿੱਚ ਵਪਾਰੀ ਬਣ ਗਏ। ਕਹਿੰਦੇ ਆ ਕਿ ਪ੍ਰਿਥਵੀ ਰਾਜ ਕਪੂਰ ਜਿਹੜੇ ਫਿਲਮ ਸਟਾਰ ਆ, ਵੰਡ ਤੋਂ ਬਾਅਦ ਇੱਥੇ ਹੀ ਆ ਕੇ ਵਸੇ ਤੇ ਉਹਨਾਂ ਦੇ ਨਾਮ ਤੇ ਜ਼ਮੀਨ ਵੀ ਇੱਥੇ ਅਲਾਟ ਹੋਈ ਪਿੰਡ ਦੇ ਅੰਦਰ। ਬਹੁਤ ਸਾਰੇ ਲੋਕ ਇੱਥੋਂ ਮੂਵ ਕਰ ਗਏ, ਪਰ ਇਸ ਗੱਲ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ 1947 ਦੀ ਵੰਡ ਦਾ ਸੇਕ ਇਸ ਪਿੰਡ ਨੂੰ ਨਹੀਂ ਲੱਗਾ, ਕਿਉਂਕਿ ਵੰਡ ਦੌਰਾਨ ਕਈ ਜਿਹੜੇ ਮੁਸਲਮ ਪਰਿਵਾਰ ਇਸ ਪਿੰਡ ਦੇ ਅੰਦਰ ਰਹਿੰਦੇ ਸੀਗੇ, ਉਹ ਵੀ ਹਿਜਰਤ ਕਰਕੇ ਪਾਕਿਸਤਾਨ ਵੱਲ ਮੂਵ ਕਰ ਗਏ। ਇਸ ਲਈ ਬੜੇ ਉਤਾਰ ਚੜ੍ਹਾਅ ਵੇਖੇ ਇਸ ਪਿੰਡ ਨੇ। ਤੇ ਅੱਜ ਆਪਾਂ ਤੁਹਾਨੂੰ ਇਸ ਪਿੰਡ ਦੇ ਅੰਦਰ ਬਣੇ ਛੋਟੀਆਂ ਇੱਟਾਂ ਵਾਲੇ ਉਹਨਾਂ ਮਕਾਨਾਂ ਦੇ ਬਾਰੇ ਸਾਂਝ ਪਾਉਣ ਜਾ ਰਹੇ ਹਾਂ।
ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਕਿ ਕਿਵੇਂ ਸਾਰੇ ਖੰਡਰ ਬਣ ਚੁੱਕੇ ਆ ਮਕਾਨ। ਆ ਤੁਹਾਨੂੰ ਲੈ ਕੇ ਚੱਲਦੇ ਆ ਹੌਲੀ ਹੌਲੀ ਆਪਾਂ ਇਹਨਾਂ ਮਕਾਨਾਂ ਵੱਲ। ਆ ਦੇਖੋ, ਪੂਰੇ ਦੇ ਪੂਰੇ ਖੰਡਰ ਬਣ ਚੁੱਕੇ ਆ। ਕੋਈ ਸਮਾਂ ਇਦਾਂ ਦਾ ਸੀਗਾ ਕਿ ਲਹਿਰਾਂ ਬਹਿਰਾਂ ਹੁੰਦੀਆਂ ਸੀ ਇਹਨਾਂ ਮਕਾਨਾਂ ਦੇ ਅੰਦਰ। ਅੱਜ ਇਹ ਪੂਰੀ ਤਰ੍ਹਾਂ ਜਿਹੜਾ ਖੰਡਰ ਦਾ ਰੂਪ ਧਾਰਨ ਕਰ ਚੁੱਕੇ ਆ। ਆ ਦੇਖੋ, ਕਿਸੇ ਸਮੇਂ ਸਾਰੀ ਇਹ ਆਲੀਸ਼ਾਨ ਹਵੇਲੀ ਹੋਣੀ ਸੀ। ਸਾਰੀ ਦੀ ਸਾਰੀ ਜਿਹੜੀ ਹਵੇਲੀ ਆ, ਇਹ ਛੋਟੀ ਇੱਟ ਦੀ ਬਣੀ ਆ। ਲਓ ਬਈ, ਆਪਾਂ ਆਪਣੇ ਮਿੱਤਰ ਪਿਆਰੇ ਨੂੰ ਕਹਿੰਦੇ ਆ ਕਿ ਅੱਗੇ ਆ ਕੇ ਥੋੜ੍ਹਾ ਜਿਹਾ ਦੇਖੀਏ। ਗੁਰਦੀਪ ਸਿੰਘ, ਆ ਮੇਰਾ ਵੀਰ, ਥੋੜ੍ਹਾ ਜਿਹਾ ਹੌਲੀ ਹੌਲੀ ਅੱਗਿਓਂ ਵੀ ਆਪਾਂ ਸਾਰਾ ਦਿਖਾਉਣ ਦੀ ਕੋਸ਼ਿਸ਼ ਕਰੀਏ ਇਹਨੂੰ। ਆਹ ਦੇਖੋ ਕਿੱਦਾਂ ਜਿਹੜੀਆਂ ਆ ਵਿੰਡੋ ਹੱਲੇ ਵੀ ਬਰਕਰਾਰ ਆ, ਤਾਕੀਆਂ ਬਣੀਆਂ, ਆਲੇ ਬਣੇ ਆ, ਤਕਰੀਬਨ 18-18 ਇੰਚੀ ਚੌੜੀਆਂ ਇਹਦੀਆਂ ਦੀਵਾਰਾਂ ਆ। ਅੰਦਰ ਤੱਕ ਆ ਦੇਖੋ ਕਿਵੇਂ ਖੂਬਸੂਰਤ ਤਰੀਕੇ ਦੇ ਨਾਲ ਸਾਰੇ ਡਾਟ ਬਣਾਏ ਗਏ ਆ। ਕਿਸੇ ਸਮੇਂ ਲਹਿਰਾਂ ਬਹਿਰਾਂ ਹੋਣੀਆਂ ਇਹਨਾਂ ਮਕਾਨਾਂ ਦੇ ਅੰਦਰ, ਜਿਹੜੇ ਅੱਜ ਪੂਰੀ ਤਰ੍ਹਾਂ ਖੰਡਰ ਬਣ ਚੁੱਕੇ ਆ। ਇੱਧਰ ਤੁਹਾਨੂੰ ਦਿਖਾਉਂਦੇ ਆ ਸਾਰਾ, ਦੇਖੋ ਕਿੰਨੇ ਖੂਬਸੂਰਤ ਸਾਰੇ ਡਿਜ਼ਾਈਨ ਆ। ਲਓ ਬਈ, ਆ ਦੇਖੋ, ਤੁਹਾਨੂੰ ਦਿਖਾ ਰਹੇ ਆ ਆਪਾਂ ਕਿ ਕਿੰਨੇ ਖੂਬਸੂਰਤ ਤਰੀਕੇ ਦੇ ਨਾਲ ਸਾਰੀ ਡਿਜ਼ਾਈਨਿੰਗ ਕੀਤੀ ਗਈ ਹੈ ਇੱਥੇ। ਕੋਈ ਸਮਾਂ ਹੋਣਾ ਜਦੋਂ ਇਹਨਾਂ ਹਵੇਲੀਆਂ ਦੇ ਅੰਦਰ ਰੌਣਕਾਂ ਲੱਗਦੀਆਂ ਹੋਣੀਆਂ, ਤੇ ਅੱਜ ਇਹ ਹਵੇਲੀਆਂ ਪੂਰਾ ਖੰਡਰ ਦਾ ਰੂਪ ਧਾਰਨ ਕਰ ਚੁੱਕੀਆਂ ਆ। ਲਸਾੜੇ ਦੇ ਅੰਦਰ ਅਜੇ ਵੀ ਬਹੁ ਗਿਣਤੀ ਇੱਦਾਂ ਦੀਆਂ ਇਮਾਰਤਾਂ ਤੁਹਾਨੂੰ ਦਿਖ ਸਕਦੀਆਂ ਆ। ਕੋਈ ਇਹਨਾਂ ਦਾ ਵਾਲੀ ਵਾਰਸ ਨਹੀਂ ਹੈਗਾ। ਕਦੇ ਕੋਈ ਆਉਂਦਾ ਆ, ਦੇਖ ਕੇ ਚਲਾ ਜਾਂਦਾ, ਪਰ ਕੋਈ ਮੁਕੰਮਲ ਵਾਲੀ ਵਾਰਸ ਇਹਨਾਂ ਦਾ ਨਹੀਂ ਹੈਗਾ। ਆ ਦੇਖੋ, ਸਾਰੇ ਦਾ ਸਾਰਾ ਜਿਹੜਾ ਮਕਾਨ ਆ, ਛੋਟੀ ਇੱਟ ਦਾ ਬਣਿਆ ਆ। ਆ ਇਦਾਂ ਲੱਗਦਾ ਕਿ ਜਿਵੇਂ ਕੋਈ ਕਿਚਨ ਹੁੰਦੀ ਆ ਜਾਂ ਕੋਈ ਰੂਮ ਹੁੰਦਾ, ਕਿਉਂਕਿ ਜਗ੍ਹਾ ਜਗ੍ਹਾ ਤੇ ਆਲੇ ਛੱਡੇ ਗਏ ਆ। ਉੱਪਰ ਤੱਕ ਜਿਹੜਾ ਆ ਸਤੀਰੀਆਂ ਜਿਹੜੀਆਂ ਲੱਕੜ ਦੀਆਂ ਅਜੇ ਵੀ ਪੂਰੀ ਮਜ਼ਬੂਤੀ ਦੇ ਨਾਲ ਖੜੀਆਂ। ਸੋ ਵੀ ਦੋਸਤੋ, ਇਦਾਂ ਦੀਆਂ ਬਹੁਤ ਸਾਰੀਆਂ ਇਮਾਰਤਾਂ ਜਿਹੜੀਆਂ ਪਿੰਡ ਲਸਾੜੇ ਦੇ ਵਿੱਚ ਆ, ਜਿਹੜੀਆਂ ਪੂਰੀ ਤਰ੍ਹਾਂ ਖੰਡਰ ਦਾ ਰੂਪ ਧਾਰਨ ਕਰ ਚੁੱਕੀਆਂ। ਦੇਖੋ, ਸਾਰੀ ਦੀ ਸਾਰੀ ਛੋਟੀ ਇੱਟ ਆ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਅਜੇ ਵੀ ਜਿਹੜਾ ਬੇਸ਼ੱਕ ਇਹ ਖੰਡਰ ਬਣ ਚੁੱਕਾ, ਪਰ ਅਜੇ ਵੀ ਇਹਦੀਆਂ ਜਿਹੜੀਆਂ ਦੀਵਾਰਾਂ ਆ, ਉਹ ਇਹਦਾ ਮਜ਼ਬੂਤੀ ਦਾ ਰਾਜ਼ ਦੱਸਦੀਆਂ। ਦੇਖੋ, ਤਕਰੀਬਨ 18-18, 20-20 ਇੰਚੀ ਚੌੜੀਆਂ ਇਹਦੀਆਂ ਦੀਵਾਰਾਂ ਆ ਅਜੇ ਵੀ। ਇੱਥੇ ਤੁਹਾਨੂੰ ਇਹ ਵੀ ਦੱਸਣਾ ਚਾਹੁੰਦੇ ਆ ਕਿ ਆਮ ਇਹ ਕਿਹਾ ਜਾਂਦਾ ਕਿ ਜਿਹੜਾ ਕਪੂਰ ਖਾਨਦਾਨ ਆ, ਉਹ ਇਸ ਲਸਾੜੇ ਪਿੰਡ ਦੇ ਨਾਲ ਹੀ ਉਹਨਾਂ ਦਾ ਪਿਛੋਕੜ ਜੁੜਿਆ ਆ।
ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਆ, ਇਹਦੇ ਬਾਰੇ ਤਾਂ ਅਜੇ ਕੋਈ ਸਪਸ਼ਟ ਕਿਹਾ ਨਹੀਂ ਜਾ ਸਕਦਾ, ਕਿਉਂਕਿ ਬਜ਼ੁਰਗਾਂ ਦਾ ਇਹ ਕਹਿਣਾ ਆ ਕਿ ਉਹਨਾਂ ਨੇ ਕਦੀ ਕੋਈ ਕਪੂਰ ਖਾਨਦਾਨ ਦਾ ਜਿਹੜਾ ਵਾਲੀ ਵਾਰਸ ਆ, ਉਹਨਾਂ ਬਜ਼ੁਰਗਾਂ ਨੇ ਕਦੀ ਇਸ ਪਿੰਡ ਦੇ ਵਿੱਚ ਨਹੀਂ ਦੇਖਿਆ। ਪਰ ਇਹ ਮੰਨਿਆ ਜਾਂਦਾ ਕਿ ਕਪੂਰ ਖਾਨਦਾਨ ਜਿਹੜਾ ਆ, ਇਸ ਪਿੰਡ ਦੇ ਨਾਲ ਉਹਨਾਂ ਦਾ ਜਿਹੜਾ ਪਿਛੋਕੜ ਜੁੜਿਆ ਆ। ਕੁਝ ਜ਼ਮੀਨ ਵੀ ਦੱਸਿਆ ਜਾਂਦਾ ਕਿ ਕਪੂਰ ਖਾਨਦਾਨ ਦੀ ਜਿਹੜੀ ਆ, ਉਹ ਇਸ ਪਿੰਡ ਦੇ ਵਿੱਚ, ਲਸਾੜਾ ਪਿੰਡ ਦੇ ਵਿੱਚ ਮੌਜੂਦ ਹੈਗੀ ਆ। ਆਉਣ ਵਾਲੇ ਸਮੇਂ ਦੇ ਵਿੱਚ ਕੁਝ ਬਜ਼ੁਰਗਾਂ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਜਿਹੜੇ ਤਕਰੀਬਨ ਉਸ ਵੰਡ ਦੇ ਸਮੇਂ ਜਿਨ੍ਹਾਂ ਨੂੰ ਹੋਸ਼ ਸੀ, ਜਿਹੜੇ ਉਸ ਸਮੇਂ ਉਹ ਸਾਰੀ ਗੱਲ ਨੂੰ ਸਮਝਦੇ ਸੀ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਜੇਕਰ ਕਪੂਰ ਖਾਨਦਾਨ ਇੱਥੇ ਕਦੀ ਨਹੀਂ ਵੀ ਆਇਆ, ਜਿਹੜੀ ਜ਼ਮੀਨ ਆ ਉਹਨਾਂ ਦੀ, ਉਹ ਕਿਸ ਜਗ੍ਹਾ ਤੇ ਆ ਤੇ ਕਿਵੇਂ ਸਾਰੀ ਅਲਾਟਮੈਂਟ ਹੋਈ ਸੀ ਸਰਕਾਰ ਦੇ ਵੱਲੋਂ, ਉਹਦੇ ਬਾਰੇ ਵੀ ਸਾਰਾ ਜਾਣਨ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਤੁਹਾਨੂੰ ਜਿਹੜੇ ਇਸ ਲਸਾੜੇ ਪਿੰਡ ਦੇ ਅੰਦਰ ਇਹ ਪੁਰਾਤਨ ਇਮਾਰਤਾਂ ਜਿਹੜੀਆਂ ਢਹਿ ਢੇਰੀ ਹੋ ਚੁੱਕੀਆਂ ਇਮਾਰਤਾਂ ਆ, ਉਹ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਤੇ ਦੱਸ ਰਹੇ ਆ ਕਿ ਉਸ ਵੰਡ ਦੇ ਸਮੇਂ ਦੇ ਦੌਰਾਨ ਕਿਵੇਂ ਲੋਕਾਂ ਨੇ ਆਪਣੇ ਪਿੰਡੇ ਦੇ ਉੱਤੇ ਦਰਦ ਨੂੰ ਹੰਢਾਇਆ ਤੇ ਕਿਵੇਂ ਐਦਾਂ ਦੀਆਂ ਆਲੀਸ਼ਾਨ ਇਮਾਰਤਾਂ ਨੂੰ ਛੱਡ ਕੇ ਜਾਣਾ ਪਿਆ, ਕਿਉਂਕਿ ਉਹ ਕਾਲਾ ਦੌਰ ਹੀ ਉਹੋ ਜਿਹਾ ਸੀ। ਹੁਣ ਆਪਾਂ ਅੱਗੇ ਵਧਦੇ ਹਾਂ ਤੇ ਕੁਝ ਅਗਲੀਆਂ ਜਿਹੜੀਆਂ ਇਮਾਰਤਾਂ ਆ ਇਸ ਪਿੰਡ ਦੇ ਅੰਦਰ ਬਣੀਆਂ, ਉਹਨਾਂ ਨੂੰ ਵੇਖਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਵੀ ਦੋਸਤੋ ਦੇਖੋ, ਹੁਣ ਆਪਾਂ ਇੱਕ ਹੋਰ ਖੰਡਰ ਬਣ ਚੁੱਕਾ ਮਕਾਨ ਤੁਹਾਨੂੰ ਦਿਖਾਉਣ ਦੇ ਲਈ ਲੈ ਕੇ ਆਏ ਆ। ਦਰਵਾਜ਼ਿਆਂ ਦੇ ਉੱਤੇ ਬਕਾਇਦਾ ਜਿਹੜੇ ਆ ਨੰਬਰ ਲੱਗੇ ਹੋਏ ਆ, 78, 109, 385, 385, ਅਲੱਗ-ਅਲੱਗ ਜਿਹੜੇ ਨੰਬਰ ਆ ਮਕਾਨਾਂ ਦੇ, ਉਹ ਇਹਨਾਂ ਦੇ ਦਰਵਾਜ਼ਿਆਂ ਦੇ ਉੱਪਰ ਲੱਗੇ ਆ। ਆ ਦੇਖੋ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਕੋਈ ਸਮਾਂ ਇਦਾਂ ਦਾ ਹੋਣਾ ਕਿ ਇਹਨਾਂ ਘਰਾਂ ਦੇ ਅੰਦਰ ਪੂਰੀਆਂ ਲਹਿਰਾਂ ਬਹਿਰਾਂ ਹੋਣੀਆਂ, ਰੌਣਕਾਂ ਹੋਣੀਆਂ, ਜਿਹੜੇ ਅੱਜ ਪੂਰੀ ਤਰ੍ਹਾਂ ਇਹ ਖੰਡਰ ਦਾ ਰੂਪ ਧਾਰਨ ਕਰ ਚੁੱਕੇ ਆ। ਇੱਧਰ ਤੁਹਾਨੂੰ ਦਿਖਾਉਂਦੇ ਆ, ਹੁਣ ਤਾਂ ਇਹ ਨਸ਼ੇੜੀਆਂ ਦਾ ਅੱਡਾ ਬਣ ਚੁੱਕੇ ਆ ਇੱਕ ਤਰ੍ਹਾਂ ਦੇ। ਜਗ੍ਹਾ ਜਗ੍ਹਾ ਦੇ ਉੱਤੇ ਨਸ਼ੇ ਦੀਆਂ ਜਿਹੜੀਆਂ ਆ ਕੋਈ ਸੂਈਆਂ, ਸਰਿੰਜਾਂ ਜਾਂ ਇਦਾਂ ਦੀਆਂ ਚੀਜ਼ਾਂ ਲੱਭਦੀਆਂ ਆ, ਕਿਉਂਕਿ ਇਹਨਾਂ ਖੰਡਰਾਂ ਨੂੰ ਨਸ਼ੇੜੀਆਂ ਨੇ ਆਪਣਾ ਅੱਡਾ ਬਣਾਇਆ ਆ। ਇੱਧਰ ਆ ਦੇਖੋ, ਜ਼ੂਮ ਕਰਕੇ ਇਹਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਤੁਹਾਨੂੰ ਕਿ ਆਹ ਦੇਖੋ, ਸਾਰੀ ਇਹ ਮਿੱਟੀ ਦੀ ਲਪਾਈ ਕੀਤੀ ਗਈ ਆ। ਸੋ ਵੀ ਮਿੱਤਰੋ, ਕਿਤੇ ਛੋਟੀ ਇੱਟ ਵਰਤੀ ਗਈ ਆ, ਕਿਤੇ ਵੱਡੀ ਇੱਟ ਵਰਤੀ ਗਈ ਆ, ਪਰ ਪੂਰੇ ਦੇ ਪੂਰੇ ਜਿਹੜੇ ਇਹ ਮਕਾਨ ਆ, ਆਹ ਸਾਈਡ ਸਾਰੀ ਮਿੱਟੀ ਦੀ ਬਣੀ ਆ। ਦੇਖੋ, ਪੂਰੀ ਦੀ ਪੂਰੀ ਮਿੱਟੀ ਦੀ ਇਹ ਦੀਵਾਰ ਬਣੀ ਆ। ਤਕਰੀਬਨ ਤਕਰੀਬਨ 80 80, 90 90 ਸਾਲ ਇਹਨਾਂ ਨੂੰ ਬਣਿਆਂ ਨੂੰ ਹੋ ਗਏ। ਇਦੂੰ ਵੀ ਵਧੇਰੇ ਸਮਾਂ ਹੋ ਸਕਦਾ, ਕਿਉਂਕਿ ਤਕਰੀਬਨ 78 ਸਾਲ ਤਾਂ ਜਿਹੜਾ ਆ ਵੰਡ ਨੂੰ, ਦੇਸ਼ ਨੂੰ ਆਜ਼ਾਦ ਹੋਇਆਂ ਨੂੰ ਤੇ ਭਾਰਤ ਪਾਕਿਸਤਾਨ ਦੀ ਵੰਡ ਨੂੰ ਤਕਰੀਬਨ 78 ਸਾਲ ਹੋ ਚੁੱਕੇ ਆ। ਲੰਬਾ ਸਮਾਂ ਇਹਨਾਂ ਮਕਾਨਾਂ ਨੂੰ ਬਣਿਆਂ ਨੂੰ ਹੋ ਗਿਆ। ਜਿਹੜੇ ਇਹਨਾਂ ਮਕਾਨਾਂ ਦੇ ਵਾਰਸ ਆ, ਪਤਾ ਨਹੀਂ ਇਸ ਸਮੇਂ ਕਿਹਨਾਂ ਹਾਲਾਤਾਂ ਦੇ ਵਿੱਚ ਤੇ ਕਿਹੋ ਜਿਹੀ ਸਥਿਤੀ ਦੇ ਵਿੱਚ ਰਹਿੰਦੇ ਹੋਣੇ ਆ।
ਪਰ ਉਹ ਸਮਾਂ ਹੋਣਾ ਜਦੋਂ ਇਹੋ ਜਿਹੇ ਆਲੀਸ਼ਾਨ ਮਕਾਨਾਂ ਨੂੰ ਛੱਡ ਕੇ ਉਹਨਾਂ ਨੂੰ ਜਾਣਾ ਪਿਆ, ਕਿਉਂਕਿ ਉਹ ਸਮਾਂ ਉਦਾਂ ਦਾ ਸੀ, ਉਹ ਦੌਰ ਉਦਾਂ ਦਾ ਸੀ। ਸੋ ਦੋਸਤੋ, ਤੁਹਾਨੂੰ ਸਾਰਾ ਘੁੰਮ ਕੇ ਮਕਾਨ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਸਾਰਾ ਇਹ। ਇਹੋ ਜਿਹੇ ਮੈਨੂੰ ਲੱਗਦਾ ਦਰਜਨਾਂ ਮਕਾਨ ਜਿਹੜੇ ਪਿੰਡ ਲਸਾੜੇ ਦੇ ਵਿੱਚ ਅਜੇ ਵੀ ਮੌਜੂਦ ਆ। ਬਹੁਤੇ ਘਰ-ਬਾਰ ਇਦਾਂ ਦੇ ਆ ਜਿਨ੍ਹਾਂ ਦਾ ਕੋਈ ਵਾਲੀ ਵਾਰਸ ਨਹੀਂ ਹੈਗਾ। ਬਹੁਤ ਘਰ ਮਕਾਨ ਇਦਾਂ ਦੇ ਵੀ ਆ ਜਿਨ੍ਹਾਂ ਦਾ ਲੋਕਾਂ ਨੂੰ ਪਤਾ ਆ ਕਿ ਯਾਰ ਇਹ ਬੰਬੇ ਰਹਿਣ ਲੱਗ ਪਏ, ਲੁਧਿਆਣੇ ਰਹਿਣ ਲੱਗ ਪਏ, ਦਿੱਲੀ ਰਹਿਣ ਲੱਗ ਪਏ। ਬਹੁਤੇ ਪਰਿਵਾਰਾਂ ਦਾ ਪਤਾ ਵੀ ਹੈਗਾ ਆ। ਆਹ ਦੇਖੋ, ਆਹ ਜਿਹੜਾ ਆ, ਆਹ ਕਮਰਾ ਬਣਿਆ ਤੁਹਾਨੂੰ ਦਿਖਾਉਂਦੇ ਆ। ਪੂਰੇ ਡਾਟ ਦੇਖੋ, ਇਹਦੇ ਥੱਲੇ ਤਾਂ ਨਹੀਂ ਜਾਵਾਂਗੇ ਕਿਉਂਕਿ ਬਿਲਕੁਲ ਇਹਦੀ ਖਸਤਾ ਹਾਲਤ ਆ। ਆਹ ਦੇਖੋ ਕਿੱਦਾਂ ਇਹਨਾਂ ਨੂੰ ਜਿੱਦਾਂ ਲੈਂਟਰ ਪਾਉਂਦੇ ਸੀ ਉਸ ਤਰੀਕੇ ਦੇ ਨਾਲ ਡਾਟ ਬਣਾਏ ਗਏ ਆ, ਉੱਪਰ ਇੱਟਾਂ ਲਗਾਈਆਂ ਗਈਆਂ ਆ ਸਾਰੀਆਂ। ਆ ਥੱਲੇ ਦੀ ਵੀ ਹੌਲੀ ਹੌਲੀ ਤੁਹਾਨੂੰ ਕੋਸ਼ਿਸ਼ ਕਰਦੇ ਆ ਅੰਦਰੋਂ ਵੀ ਦਿਖਾਉਣ ਦੀ। ਛੱਤਾਂ ਹੈ ਨਹੀਂ ਗੀਆਂ ਇਹਨਾਂ ਮਕਾਨਾਂ ਦੀਆਂ, ਡਿੱਗ ਚੁੱਕੀਆਂ ਸਾਰੀਆਂ। ਆ ਲੈ ਵੀ ਦੋਸਤ, ਮੈਨੂੰ ਫੜਾ ਕੈਮਰਾ, ਮੈਂ ਦਿਖਾਉਣਾ। ਇਹ ਆਹ ਦੇਖੋ ਵੀ ਦੋਸਤੋ, ਛੱਤਾਂ ਡਿੱਗ ਚੁੱਕੀਆਂ ਆ। ਪਰ ਜਿਹੜੇ ਮਕਾਨ ਆ ਇਹ ਅਜੇ ਵੀ ਆਪਣੀ ਮਜ਼ਬੂਤੀ ਨੂੰ ਦਰਸਾਉਂਦੇ ਆ, ਕਿਉਂਕਿ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਕਿ 18-18, 20-20 ਇੰਚੀ ਜਿਹੜੀਆਂ ਮੋਟੀਆਂ ਦੀਵਾਰਾਂ ਆ ਨਾ ਸਾਰੇ ਮਕਾਨਾਂ ਦੀਆਂ। ਤੁਹਾਨੂੰ ਅੱਗੇ ਜਾ ਕੇ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਸਾਰਾ। ਆ ਦੇਖੋ, ਜਗ੍ਹਾ ਜਗ੍ਹਾ ਤੇ ਛੋਟੀ ਇੱਟ ਹੀ ਤੁਹਾਨੂੰ ਦਿਖਣੀ ਆ। ਕਿੰਨੀਆਂ ਕਿੰਨੀਆਂ ਮੋਟੀਆਂ ਹੈਵੀ ਦੀਵਾਰਾਂ ਆ ਸਾਰੀਆਂ। ਆਹ ਦੀਵਾਰ ਆ ਬਕਾਇਦਾ ਵਿੱਚ, ਹਰ ਦੀਵਾਰ ਦੇ ਵਿੱਚ ਤਾਕੀਆਂ ਛੱਡੀਆਂ ਆ, ਆਲੇ ਛੱਡੇ ਆ, ਮਤਲਬ ਪੂਰੀ ਖੂਬਸੂਰਤੀ ਦੇ ਨਾਲ ਸਾਰੇ ਡਿਜ਼ਾਈਨ ਤਿਆਰ ਕੀਤੇ ਆ। ਤੇ ਐਦਾਂ ਦੇ ਦਰਜਨਾਂ ਜਿਹੜੇ ਮਕਾਨ ਆ ਉਹ ਇਸ ਪਿੰਡ ਦੇ ਵਿੱਚ ਬਣੇ ਆ। ਸੋ ਜਿੱਥੇ ਇਹ ਜਿਹੜੇ ਮਕਾਨ ਆ ਉਹਨਾਂ ਹਾਲਾਤਾਂ ਨੂੰ ਦਰਸਾਉਂਦੇ ਆ ਕਿ ਵੰਡ ਦੇ ਸਮੇਂ ਕਿੰਨਾ ਸੰਤਾਪ ਭੋਗਿਆ ਇਸ ਪਿੰਡ ਨੇ ਜਾਂ ਸਾਡੇ ਸਟੇਟ ਦੇ, ਸਾਡੇ ਪੰਜਾਬ ਦੇ ਬਸ਼ਿੰਦਿਆਂ ਨੇ। ਸੋ ਦੋਸਤੋ, ਇਹ ਖੰਡਰ ਬਣ ਚੁੱਕੇ ਮਕਾਨ ਜਿੱਥੇ 1947 ਦੀ ਵੰਡ ਦੇ ਦਰਦ ਨੂੰ ਦਰਸਾਉਂਦੇ ਆ, ਅੱਜ ਦੇ ਸਮੇਂ ਦੇ ਅੰਦਰ ਪਿੰਡ ਦੇ ਲੋਕਾਂ ਦੇ ਲਈ ਇਹ ਮੁਸ਼ਕਲ ਵੀ ਪੈਦਾ ਕਰ ਰਹੇ ਆ, ਕਿਉਂਕਿ ਜਿਹੜੇ ਇਹਦੇ ਨੇੜੇ ਤੇੜੇ ਕੁਝ ਪਰਿਵਾਰ ਰਹਿੰਦੇ ਆ, ਉਹਨਾਂ ਦਾ ਮੰਨਣਾ ਆ ਕਿ ਸਾਂਭ ਸੰਭਾਲ ਕੋਈ ਇਹਨਾਂ ਮਕਾਨਾਂ ਦੀ ਹੈ ਨਹੀਂ ਗੀ, ਬਿਲਕੁਲ ਖਸਤਾ ਹਾਲਤ ਦੇ ਵਿੱਚ ਆ, ਦੀਵਾਰਾਂ ਇਹਨਾਂ ਦੀਆਂ ਡਿੱਗ ਰਹੀਆਂ ਆ, ਨਸ਼ੇੜੀਆਂ ਦੇ ਇਹ ਅੱਡੇ ਬਣ ਗਏ ਆ। ਇਸ ਲਈ ਜਿਹੜੇ ਨੇੜੇ ਨੇੜੇ ਪਰਿਵਾਰ ਐਦਾਂ ਦੇ ਖੰਡਰਾਂ ਦੇ ਰਹਿੰਦੇ ਆ, ਉਹਨਾਂ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਜਿਹੜੀਆਂ ਆ ਰਹੀਆਂ ਆ।
ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਕੋਸ਼ਿਸ਼ ਜ਼ਰੂਰ ਚੰਗੀ ਲੱਗੀ ਹੋਊਗੀ। ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ। ਜਿਉਂਦੇ ਵਸਦੇ ਰਹੋ ਬਈ ਮਿੱਤਰੋ।